ਬਬੀ ਕੀ ਨਾ ਆਪਣਾ ਤੇ ਜੜੀ ਸਰਪੰਚੀ ਦਾ ਪੰਚਾਇਤ ਬਣਾਈ ਹੈ ਕੀ ਕਰਾ ਚਾਹੁੰਦੇ ਜਿਹੜੀ ਸਾਡੀ ਹੁਣ ਪੰਚਾਇਤ ਬਣੀ ਹੈ ਢਾਣੀ ਗੁਰੂ ਕੇ ਅਸਲ ਪਿੰਡ ਇਨਾ ਖੇੜਾ ਬਣੀ ਆ ਇਹਦੋਂ ਪਹਿਲਾਂ ਮੈਂ ਸਰਪੰਚਾਂ ਤੇ ਹੁਣ ਮੇਰਾ ਭਰਾ ਛੋਟਾ ਸਰਪੰਚ ਬਣ ਗਿਆ ਸਰਦਾਰ ਨਿਰਮਲ ਸਿੰਘ ਸਨਪ ਸਰਦਾਰ ਮਿੰਦਰ ਸਿੰਘ ਜੀ ਜਿਹੜੇ ਮੇਥੋਂ ਕੋਈ ਤਰੁਟੀਆਂ ਕੋਈ ਕੰਮ ਰਹਿ ਗਿਆ ਉਹ ਜਿਹੜੇ ਧੂਰੇ ਕੰਮ ਆ ਉਹ ਹੁਣ ਵੀਰ ਜੀ ਹੁਣੀ ਪੂਰੇ ਕਰਨਗੇ ਕਿਹੜੇ ਕਿਹੜੇ ਮੁੱਦਿਆਂ ਲੈ ਕੇ ਚੱਲੇ ਹੈਗੇ ਆ ਵੀ ਜਿਹੜੇ ਪਹਿਲਾਂ ਵੀ ਤੁਸੀਂ ਮੁੱਦੇ 28 ਸੀਗੇ ਇੱਕ ਪੰਚਾਇਤ ਦੇ ਅਸੀਂ ਮੁੱਦੇ ਇੱਕ ਤਾਂ ਪਹਿਲ ਤੇ ਮੁੱਦਾ ਸਾਡਾ ਭਾਈਚਾਰਾ ਦੂਜਾ ਮੁੱਦਾ ਸਾਡਾ ਨਸ਼ਿਆਂ ਦਾ ਵੀ ਨਸ਼ਿਆਂ ਤੋਂ ਰਹਿਤ ਹੋਵੇ ਕਿੰਨੇ ਬਲੋ ਮੈਂਬਰ ਜਿਹੜੇ ਸਰਬਸੰਤੀ ਨਾਲ ਸਾਡੇ ਸਰਬਸੰਤੀ ਨਾਲ 5 ਮੈਂਬਰ ਤੇ ਸਾਡੇ ਸਰਪੰਚ ਸਾਹਿਬ ਚੁਣੇ ਗਏ ਨੇ ਜਿਵੇਂ ਅੱਜ ਪੰਜਾਬ 'ਚ ਚੋਣ ਜਿਵੇਂ ਮਤਲਬ ਲਾਗੂ ਹੋਣੇ ਆ ਕੱਲ ਤੋਂ ਜਿਵੇਂ ਕਾਗਜ਼ ਪੜੇ ਜਾਂਦੇ ਪਹਿਲੇ ਜਿਹੜੇ ਤੋਂ ਸਭ ਤੋਂ ਪਹਿਲਾਂ ਜ਼ਿਲ੍ਹੇ ਤੁਸੀਂ ਬੁਲਾਈਓ ਕੀ ਅੱਗੇ ਵੱਲੋਂ ਲੋਕਾਂ ਨੂੰ ਕਹਿ ਦਿਓ ਪਿੰਡਾਂ ਦੇ ਵਿੱਚ ਕੀ ਅਸੀਂ ਲੋਕਾਂ ਨੂੰ ਇਹੋ ਸੇਧ ਦਿੰਨੇ ਆ ਵੀ ਹਰ ਥਾਂ ਤੇ ਸਰਬਸੰਮਤੀ ਨਾਲ ਚੱਲੋ ਨਸ਼ਿਆਂ ਤੋਂ ਰਹਿਤ ਕਰੋ ਪੰਜਾਬ ਨੂੰ ਤੇ ਰਲ ਮਿਲ ਕੇ ਚੱਲੋ ਭਾਈਚਾਰਾ ਇੱਕੋ ਰੱਖੋ ਸਾਂਝ ਨਭਾਓ ਬਾਲੋ ਹਾਂਜੀ ਕੀ ਨਾ ਤੁਹਾਡਾ ਨਾਮ ਹੈ ਕਿਹੜੀ ਪੰਚਾਇਤ ਬੰਦੀ ਹੈ ਕੀ ਕਹਿਣਾ ਚਾਹੂਗੇ ਵੀ ਪਿੰਡ ਵਾਸੀਆਂ ਨੇ ਜਿਹੜਾ ਸਰਪੰਚੀ ਨਾਲ ਤੁਹਾਨੂੰ ਸਰਪੰਚ ਬਣਿਆ ਮੇਰਾ ਜੀ ਨਾਮ ਨਿਰਮਲ ਸਿੰਘ ਪਿੰਡ ਇਨਾਘੜਾ ਢਾਣੀ ਸਾਡੀ ਗੁਰੂ ਕਾਸਤ ਪੰਚਾਇਤ ਆ ਜੀ ਸਾਡੀ ਸਾਰੀ ਸੰਗਤ ਨੇ ਬਹੁਤ ਸਾਡਾ ਸਨਯੋਗ ਦਿੱਤਾ ਹੈ ਵੋਟਰਾਂ ਨੇ ਸਾਡੇ ਭਰਾਵਾਂ ਨੇ ਚਾਚਿਆਂ ਤਾਇਿਆਂ ਨੇ ਛੋਟੇ ਭਰਾਵਾਂ ਨੇ ਤੇ ਅਸੀਂ ਬਹੁਤ ਖੁਸ਼ ਆ ਤੇ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਤੇ ਜਿਹੜੇ ਅਧੂਰੇ ਕੰਮ ਆ ਸਾਡੀ ਸਮੁੱਚੀ ਪੰਚਾਇਤ ਜਿਹੜੀ ਰਲ ਮਿਲ ਕੇ ਸਾਰੇ ਕੰਮ ਜਿਹੜੇ ਵੀ ਕਦੂਰੇ ਕੰਮ ਆ ਪਹਿਲ ਦੀ ਧਾਰ ਤੇ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸ ਤਰ੍ਹਾਂ ਦਾ ਵਿਸ਼ਵਾਸ ਦਿਵਾਉਣੇ ਆ ਵੀ ਜਿਹੜਾ ਹੈ ਤੁਹਾਡੇ ਬੰਦੀ ਤੋਂ ਉੱਠ ਕੇ ਜਿਹੜਾ ਆਪ ਹੀ ਭਾਈਚਾਰੇ ਨੂੰ ਕੰਮ ਰੱਖਣ ਲਈ ਜਿਹੜਾ ਕੰਮ ਕਰਦੇ ਤਾਂ ਤੁਹਾਡੇ ਬੰਦੀ ਦਾ ਸਾਡੇ ਹੈ ਹੀ ਨਹੀਂ ਜੀ ਪਹਿਲ ਦੀ ਮੇਨ ਗੱਲ ਤਾਂ ਸਾਰਾ ਸਾਡਾ ਆਪਦਾ ਪਰਿਵਾਰ ਹੈ ਸ਼ਰੀਕਾ ਹੀ ਸਾਡਾ ਕੋਈ ਇਹਦੇ ਵਿੱਚ ਤੁਹਾਡੇ ਬੰਦੀ ਦੀ ਗੱਲ ਨਹੀਂ ਸਾਰੇ ਰਲ ਮਿਲ ਕੇ ਚੱਲਾਂਗੇ ਤੇ ਵਧੀਆ ਵਿਕਾਸ ਕਰਾਵਾਂਗੇ ਕਿਸ ਤਰ੍ਹਾਂ ਦਾ ਮੇਨ ਮੁੱਦਾ ਲੈ ਕੇ ਚੱਲੇ ਹੋਗੇ ਵੀ ਕਿਹੜੇ ਕਿਹੜੇ ਕੰਮ ਆ ਜਿਹੜੇ ਪਿੰਡ ਦੇ ਰਹਿ ਅਧੂਰੇ ਰਹਿ ਗਏ ਹੋਣੇ ਜਿਹੜੇ ਕੰਮ ਕੋਈ ਵੀ ਜਿਵੇਂ ਸਾਡੇ ਇੰਟਰ ਲੋਕ ਦਾ ਹੀ ਜਾਂ ਸਾਡੇ ਕੋਈ ਮhalla clinic ਜਿਵੇਂ ਸਰਕਾਰ ਨੇ ਕਿਹਾ ਹੈ ਕਿ ਜੇ ਦੀ ਸਹਿਮਤੀ ਹੁੰਦੀ ਹੈ ਜਾਂ ਸਟੇਡੀਅਮ ਦਾਾਂਗੇ ਜਾਂ ਮਤਲਬ ਮhalla clinic ਜੇ ਸਾਨੂੰ ਦੇਣਗੇ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਸਰਕਾਰ ਦਾ ਤੇ ਜਿਹੜੇ ਵੀ ਧੂਰੇ ਕੰਮ ਕਿਸੇ ਵੀ ਰਕਮ ਦੇ ਕੋਈ ਵੀ ਕੰਮ ਹੈ ਚਲੋ ਸਾਡੀ ਪੰਚਾਇਤ ਬਣੀ ਹੈ ਤੇ ਸਾਰੇ ਨਾਲ ਮਿਲ ਕੇ ਜਿਹੜੇ ਵੀ ਕੰਮ ਅਧੂਰੇ ਹੈ ਅਸੀਂ ਕਰਾਂਗੇ ਹਾਂਜੀ ਬਈ ਸਰਪੰਚ ਸਾਹਿਬ ਕੀ ਕਹਿਣਾ ਚਾਹੋਗੇ ਜਿਹੜੇ ਤੁਸੀਂ ਮੰਨ ਲਓ ਜ਼ਿਲ੍ਹੇ ਚੋਂ ਸਭ ਤੋਂ ਪਹਿਲਾ ਜਿਹੜੀ ਹੈ ਸਰਪੰਚ ਨਾਲ ਪੰਚਾਇਤ ਨੂੰ ਆਈ ਹੈ ਮੈਂ ਇਹ ਗੱਲ ਕਹਿਣਾ ਜੀ ਮੈਂ ਸਾਬਕਾ ਸਰਪੰਚ ਸਾਹਬ ਸਿੰਘ ਪਿੰਡ ਇਨਾ ਕਿਹੜਾ ਮੈਂ ਸਾਰੀ ਪਬਲਿਕ ਨੂੰ ਸਾਰੀ ਜਨਤਾ ਨੂੰ ਇਹ ਬੇਨਤੀ ਕਰਦਾ ਹੈ ਵੀ ਕੋਈ ਕਿਸੇ ਪਿੰਡ ਦੇ ਵਿੱਚ ਵੀ ਪਾਰਟੀ ਬਾਜ਼ੀ ਨਾ ਬਣਾਓ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਸਰਬਸੰਮਤੀ ਕਰੋ ਇਹਦੇ ਵਿੱਚ ਆਪਣੀ ਭਲਾਈ ਹੈ ਤੇ ਨਸ਼ਿਆਂ ਨੂੰ ਜਿਹੜਾ ਕੋੜ ਏ ਉਹ ਆਪਾਂ ਇਕੱਠੇ ਹੋ ਕੇ ਇਹਨੂੰ ਨਸ਼ੇ ਨੂੰ ਮੁਕਾਈਏ ਇਹ ਸਾਡੀ ਸਰਕਾਰ ਹੈ ਕਿ ਬੇਨਤੀ ਹੈ ਵੀ ਜਿਹੜਾ ਤੁਸੀਂ 5 ਲੱਖ ਰੁਪਇਆ ਪੰਚਾਇਤਾਂ ਨੂੰ ਕਿਹਾ ਹੈ ਉਹ ਸਾਨੂੰ ਬਾਕੀ ਜਿਹੜਾ ਟਾਈਮ ਸਰ ਦੇਣਾ ਦੂਜਾ ਢਾਣੀਆਂ ਨੂੰ ਇੰਟਰਲੌਕ ਟੈਲਾਂ ਦੀਆਂ ਖੜਵੰਜੇ ਆ ਹੋਰ ਸਾਡਾ ਪੰਚਾਇਤ ਘਰ ਵੀ ਨਹੀਂ ਬਣਿਆ ਸਾਡੇ ਕੋਲ ਜਗ੍ਹਾ ਮੌਜੂਦ ਹੈ ਸਾਨੂੰ ਦੂਜਾ ਕੋਈ ਹਸਪਤਾਲ ਦੀ ਵੀ ਸਾਨੂੰ ਸਹੂਲਤ ਦਿੱਤੀ ਜਾਵੇ ਇਸ ਲਈ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਆ ਅਸੀਂ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਚਾਰ ਸਰਪੰਚ ਖੜੇ ਆ ਸਾਬਕਾ ਤੇ ਜਿਹੜਾ ਅੱਜ ਅਸੀਂ ਮੌਜੂਦਾ ਚੁਣਿਆ ਹੈ ਇਸ ਕਰਕੇ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਸਾਰੀ ਜਿਹੜੀ ਜਨਤਾ ਹੈ ਉਹਨੂੰ ਇਹ ਬੇਨਤੀ ਕਰਦੇ ਆ ਵੀ ਸਰਬਸੰਮਤੀ ਨਾਲ ਦੀ ਰੀਝ ਨਹੀਂ ਗਈ ਤੇ ਪਿੰਡਾਂ ਦੇ ਵਿੱਚ ਥਪਾਕ ਨਾ ਰਹੀਏ ਤੇ ਨਸ਼ੇ ਪੱਤੇ ਦੇ ਕੋੜ ਨੁਮਕਾਈਏ